ਬਸ ਬਸ, ਨਾਲੇ ਇੱਕ ਨਾ ਇਹਨੂੰ ਹੋ ਜਾਓ, ਧੁੱਪ ਚ ਹੋ ਜਾਓ ਸਾਰੇ, ਧੁੱਪ ਚ ਹੋ ਜਾਓ, ਫਿਰ ਫੋਟੋ ਖਰਾਬ ਹੁੰਦੀ ਹੈਗੀ। ਉੱਚੀ ਕਾਲੀ ਚ ਹੋ ਜਾਓ, ਹੋ ਜਾਓ, ਧੁੱਪ ਚ ਹੋ ਜਾਓ, ਧੁੱਪ ਚ ਹੋ ਜਾਓ ਸਾਰੇ। ਠੀਕ ਆ, ਹੁਣ ਠੀਕ।
ਚੌਵੀ ਨੂੰ ਮਦਈ ਮੁਕੱਦਮਾ ਲਾਜੋ ਬਾਈ ਨੇ ਅ, ਪੁਲਿਸ ਪਾਸ ਬਿਆਨ ਲਿਖਾਇਆ ਸੀ ਕਿ ਅ, ਜੱਗਾ ਸਿੰਘ ਪੁੱਤਰ ਸੁੰਦਰ ਸਿੰਘ ਅ, ਸਵੇਰ ਦੇ ਛੇ ਵਜੇ ਅਚਾਨਕ ਉਹਨਾਂ ਦੇ ਘਰ ਆ ਗਿਆ ਤੇ ਗਾਲੀ ਗਲੋਚ ਕਰਨ ਲੱਗਾ। ਜਦੋਂ ਉਹਨਾਂ ਨੇ ਇਸ ਗੱਲ ਤੋਂ ਮਨਾ ਕੀਤਾ ਤੇ ਉਹਨੂੰ ਘਰੋਂ ਬਾਹਰ ਕੱਢਤਾ। ਘਰੋਂ ਬਾਹਰ ਕੱਢਣ ਤੋਂ ਬਾਅਦ ਉਹ ਫੇਰ ਗਾਲੀ ਗਲੋਚ ਕਰਨ ਲੱਗਿਆ। ਜਦੋਂ ਉਹਦੇ ਪ- ਅ, ਇਸ ਲਾਜੋ ਬਾਈ ਦੇ ਅਮ, ਪਤੀ ਸਤਪਾਲ ਸਿੰਘ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਆਪਣੇ ਹੱਥ ਵਿੱਚ ਉਹਦੇ ਬਾਲਾ ਸੀਗਾ ਜਿਹੜਾ ਉਹਦੇ ਅ, ਸਿਰ 'ਚ ਮਾਰ ਕੇ ਤੇ ਉਹ ਸਿਰ 'ਚ ਬਾਲਾ ਲੱਗਣ ਨਾਲ ਉਹ ਡਿੱਗ ਪਿਆ ਤੇ ਉਹ ਮੌਕੇ ਤੋਂ ਮੰਨ ਲਓ ਜਦੋਂ ਰੌਲਾ ਪਿਆ ਤੇ ਜਿਹੜਾ ਹੈਗਾ ਸੀਗਾ ਦੋਸ਼ੀ ਉਹ ਭੱਜ ਗਿਆ। ਤੇ ਉਸ ਤੋਂ ਬਾਅਦ ਇਹਨੂੰ ਹਸਪੀਟਲ ਦਾਖਲ ਕਰਾਤਾ ਤੇ ਇੱਕ, ਅਹ, ਚਾਰ ਪੰਜ ਦਿਨ ਹਸਪੀਟਲ ਦਾਖਲ ਰਹਿਣ ਤੋਂ ਬਾਅਦ ਫਿਰ ਇਹਨੂੰ ਡਿਸਚਾਰਜ ਕਰਤਾ ਹਸਪੀਟਲ। ਘਰੇ ਆ ਕੇ ਮਿਤੀ ਤੇਰਾਂ ਨੌ ਰਾਤ ਨੂੰ ਇਹਦੀ ਜਿਹੜੀ ਹੈ ਤਿੰਨ ਵਜੇ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਇਹਦੇ ਪਤਨੀ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਹੋਈ ਤਾਂ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਦੋਸ਼ੀ ਸੀਗਾ ਉਹਨੂੰ ਗ੍ਰਿਫਤਾਰ ਕਰਕੇ ਅਹ, ਅੱਜ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ।
ਕੀ ਮਨਸ਼ਾ ਕੀ ਸੀ ਉਹਦੀ ਮਾਰਨ ਦੀ?
ਮਨਸ਼ਾ ਤਾਂ ਇਹ ਜਿਹੜਾ ਮ- ਮਦਈ ਅਹ ਜਿਹੜਾ ਮੁ- ਅਹ ਮ੍ਰਿਤਕ ਹੈ ਸਤਪਾਲ ਸਿੰਘ, ਉਹਦੇ ਲੜਕੇ ਨਾਲ ਇਹਨਾਂ ਦੀ ਕੋਈ ਕਹਾ ਸੁਣੀ ਹੋਈ ਸੀਗੀ ਇੱਕ ਦਿਨ ਪਹਿਲਾਂ। ਉਹ- ਉਸ ਇਹੀ ਮੇਨ ਕਾਰਨ ਸੀਗਾ, ਹੋਰ ਕੋਈ ਵਜ੍ਹਾ ਰੰਜਿਸ਼ ਨਹੀਂ ਸੀਗੀ ਕੋਈ ਖਾਸ।
ਕਿਸ ਚੀਜ਼ ਨਾਲ ਮਾਰੇ ਮਾਰਿਆ ਗਿਆ?
ਉਹਦੇ ਹੱਥ 'ਚ ਜਿਵੇਂ ਆਪਣੇ ਸ਼- ਛੱਤਾਂ ਤੇ ਪਾਉਣ ਵਾਲੇ ਪਿੰਡਾਂ ਦੇ ਵਿੱਚ ਛੱਤਾਂ ਪਾਈਆਂ ਹੁੰਦੀਆਂ ਨੇ, ਬਾਲਾ ਹੁੰਦਾ ਹੈ। ਬਾਲੇ ਨਾਲ ਉਹਨੇ ਉਹਦੇ ਸਿਰ 'ਚ ਵਾਰ ਕੀਤਾ, ਇੱਕੋ ਹੀ ਵਾਰ ਕੀਤਾ ਜਿਹੜਾ ਉਹੀ ਉਹਦੇ ਲਈ ਜਾਨਲੇਵਾ ਸਾਬਤ ਹੋਇਆ।